ਭਾਰਤ ਪਾਕਿਸਤਾਨ ਜੰਗ ਦੌਰਾਨ ਵੀਰਵਾਰ ਦੇ ਕੱਥੂ ਨੰਗਲ ਦੇ ਜੇਠੂਵਾਲ ਪਿੰਡ ਵਿੱਚ ਮਜ਼ਾਈਲ ਦਾ ਮਲਬਾ ਬਰਾਮਦ ਹੋਇਆ ਹੁਣ ਜੇਠੂਵਾਲ ਤੋਂ ਬਾਅਦ ਜੰਡੇਆਲਾ ਦੇ ਮੱਖਣ ਹਨੇਰੀ ਅੰਦੇਰ ਕੰਬੋ ਵਿੱਚ ਵੀ ਰਾਕੇਟ ਦਾ ਮਲਬਾ ਡਿੱਗਿਆ ਹੋਇਆ ਪਾਇਆ ਗਿਆ ਕਿਸੇ ਦਾ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ ਪੁਲਿਸ ਨੇ ਸੁਨਾ ਦੇ ਕਰਮਚਾਰੀਆਂ ਦੇ ਮਲਬਾ ਆਪਣੇ ਕਬਜ਼ੇ ਵਿੱਚ ਲੈ ਲਿਆ ਹਾਲਾਂਕਿ ਇਸ ਬਾਰੇ ਕੋਈ ਧਮਾਕੇ ਦੀ ਆਵਾਜ਼ ਵੀ ਨਹੀਂ ਸੁਣਾਈ ਦਿੱਤੀ ਜਦੋਂ ਪਿੰਡ ਵਾਸੀਆਂ ਨੇ ਸਵੇਰੇ ਆਪਣੇ ਕੰਮ ਲਈ ਬਾਹਰ ਆਇਆ ਗਏ ਤਾਂ ਉਹਨਾਂ ਨੇ ਖੇਤਾਂ ਵਿੱਚ ਮਜ਼ਾਇਲ ਦਾ ਮਲਬਾ ਦੇਖ ਕੇ ਸਥਾਨਕ ਪੁਲਿਸ ਸਟੇਸ਼ਨ ਨੂੰ ਘਟਨਾ ਬਾਰੇ ਸੂਚਿਤ ਕੀਤਾ ਐਸਐਸਪੀ ਬਨਿੰਦਰ ਸਿੰਘ ਨੇ ਇਸ ਘਟਨਾ ਦੀ ਪੂਰੀ ਪੁਸ਼ਟੀ ਕੀਤੀ ਤੇ ਇਸ ਦੁਆਰਾ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਅਜੀ ਸਾਰਾ ਜਿਹੜਾ ਹੈ ਕੀ ਮਸਲਾ ਹੈ ਤੇ ਕੀ ਸਾਰਾ ਦੱਸੋ ਦੇ ਬਾਰੇ ਥੋੜਾ ਜਿਹਾ ਇਹ ਇਹ ਮਸਾਇਲ ਕਾ ਹੀ ਪੋਰਸ਼ਨ ਹੈ ਆਰਮੀ ਵਾਲੇ ਜੋ ਐਕਸਪਰਟ ਹੈ ਉਸਨੇ ਬਤਾਇਆ ਹੈ ਕਿ ਇਹ ਇਹ ਮਸਾਇਲ ਦਾ ਹਿੱਸਾ ਵਾ ਆਰਮੀ ਵਾਲੇ ਜਿਹੜੇ ਐਕਸਪਰਟ ਆਏ ਸਨ ਉਹਨਾਂ ਨੇ ਦੱਸਿਆ ਕਿ ਇਹ ਇਹਨੂੰ ਹਵਾ ਚ ਨਸ਼ਟ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਰੇ ਆ ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਐਕਸਪਰਟ ਆ ਰਹੇ ਆ ਆਰਮੀ ਦੇ ਉਹ ਇਹਨੂੰ ਡੀਫਿਊਜ਼ ਕਰਨਗੇ ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ ਸਰ ਇਹ ਇੱਕ ਜੇਠੂ ਵਾਲੀ ਡਿਗੀ ਆ ਇਸ ਉਸੇ ਦਾ ਹੀ ਇਹ ਪੋਰਸ਼ਨ ਹੈ ਸਰ ਜਿਹੜੇ ਕੱਲ 5 ਧਮਾਕੇ ਜੇ ਹੋਏ ਸੀ ਉਹਨਾਂ ਨਾਲ ਤਾਲੁਕ ਨਹੀਂ ਨਹੀਂ ਇਹਦਾ ਕੋਈ ਤਾਲਕ ਨਹੀਂ ਆ ਉਹ ਧਮਾਕੇ ਮੌਕ ਡ੍ਰੈਲ ਸੀਗੀ ਉਹਨਾਂ ਨਾਲ ਇਹਦਾ ਕੋਈ ਤਾਲਕ ਨਹੀਂ ਇਹ ਮਿਡਨਾਈਟ ਅ ਡਿਗੀ ਆ ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ 에ਅਰ ਦੇ ਵਿੱਚ ਕਿਹੜੇ ਬਿੰਦੂ ਚ ਡਿਗੇ ਸੀ ਜੇ 12 ਤੇ ਮੱਖਣ ਮੰਡੀ ਚ ਸਰ ਇਹ ਬਿਲਕੁਲ ਇਹ ਜੋ ਹਾਂਜੀ ਉਹ ਜੋ ਆਰਮੀ ਦੇ ਐਕਸਪਰਟ ਆ ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ ਹੈ। ਕਹਿ ਸਕਦੇ ਜੀ ਤੇ ਲੋਪਰ ਸਰ ਮਿਡ ਨਾਈਟ ਦੇ ਵਿੱਚ ਹੀ ਧਮਾਕਾ ਹੋਇਆ ਪੰਜ 1 ਵਜੇ ਤੋਂ ਲੈ ਕੇ ਨਹੀਂ ਉਹ ਅੰਮ੍ਰਿਤਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਡਿਸਕਲੋਜ਼ ਕਰਤਾ ਸੀ ਕਿ ਉਹ ਉਹਦਾ ਮੋਕ ਡ੍ਰਿਲ ਦਾ ਹਿੱਸਾ ਸੀਗਾ। ਇਹ ਵੱਖਰੀ ਚੀਜ਼ ਆ। ਇਹ ਅਲੱਗ ਤੋਂ ਧਮਾਕਾ ਹੋਇਆ ਉਹਨਾਂ ਦੇ ਨਹੀਂ ਇਹ ਤਾਂ ਕੋਈ ਧਮਾਕਾ ਨਹੀਂ ਹੋਇਆ ਇਹਨੂੰ ਨਿਊਟਰਲਾਈਜ਼ ਕਰਤਾ 에ਅਰ ਦੇ ਵਿੱਚ ਧਮਾਕਾ ਹੋਣ ਤੋਂ ਪਹਿਲਾਂ ਹੀ। ਕੋਈ ਨੁਕਸਾਨ ਨਹੀਂ ਕੋਈ ਕਾਜੂਐਲਟੀ ਕੋਈ ਕੁਛ ਨਹੀਂ ਹੈ ਖੇਤਾਂ ਚ ਡਿੱਗੀ ਹੈ ਜੀ ਖੇਤਾਂ ਚ ਡਿੱਗੀ ਆ ਬਿਲਕੁਲ ਜੀ ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਕੜੇ ਨਹੀਂ ਨਹੀਂ ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਕੋਈ ਲਿਆਓ ਪੀਸ ਪੇਸ਼ ਕਰ ਕੁਛ ਨਹੀਂ ਹੋਜੀ ਕਰਦਾ ਮਸਲਾ ਜੀ ਹੈ ਇੱਥੇ ਜੀ ਇੱਕ ਕੋਈ ਮਜ਼ਾਇਲ ਦਾ ਪਾਰਟ ਇੱਕ ਕੋ ਡਿੱਗਾ ਆ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ ਇਹ ਟੈਕਨੀਕਲ ਟੀਮ ਹੈ ਇੱਥੇ ਆਰਮੀ ਦੀਆਂ ਆਈਆਂ ਨੇ ਉਹ ਸਾਰਾ ਡਿਟੇਲਸ ਦੇ ਬਾਰੇ ਜਾਂਚ ਕਰ ਰਹੇ ਹੋ ਤੇ ਉਹਦੇ ਬਾਰੇ ਜਾਣਕਾਰੀ ਦੇਣਗੇ ਇਹ ਮੱਖਣ ਮਿੰਡੀ ਔਰ ਜੇਟੂ ਹਾਲ ਦੇ ਵਿੱਚ ਜਗਾ ਜਗਾ ਲੋਕੇਸ਼ਨ ਜਿਹੜੀ ਐਸਲੇ ਮੱਖਣਵਿੰਡੀ ਪਿੰਡ ਦੀ ਪੈਂਦੀ ਹੈ ਸੋ ਆਰਮੀ ਵੀ ਪਹੁੰਚੀ ਹੈ ਫੋਰਸਸ ਵੀ ਇੱਥੇ ਪਹੁੰਚੀਆਂ ਨੇ ਸਰ ਜੇਟੂ ਵਾਲਜੀ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਇਹ ਇਦਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੀ ਦੋ ਤਿੰਨ ਹਿੱਸੇ ਹੋਏ ਨੇ ਉਹ ਕੁਝ ਉੱਥੇ ਡਿੱਗਿਆ ਕੋਈ ਇੱਥੇ ਟਿਕਿਆ ਹੈ ਸੋ ਇਹ ਤੇ ਨਪਾਕ ਰਾਦੇ ਨੇ ਪਾਕਿਸਤਾਨ ਦੇ ਸਾਨੂੰ ਉਹ ਦੇਖੋ ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ ਦੱਸਿਆ ਕਿ ਕਿਹੜਾ ਕਿਹੜਾ ਅਤਵਾਦੀ ਕਿਹੜੇ ਕਿڑی ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਰਡ ਸਾਡੇ ਦੇਸ਼ 'ਚ ਕੀਤੇ ਡਿਟੇਲਡ ਜਾਣਕਾਰੀ ਦਿੱਤੀ ਪਰ ਉਹਨੂੰ ਹੀ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲ ਨੇ ਦੇ ਉੱਤੇ ਬੰਬ ਮਾਰੇ ਤੈਨੂੰ ਕੀ ਲੱਭਣਾ ਜਾਂਦੇ ਕੋਈ ਦੱਸ ਵੀ ਇਹਨਾਂ ਦੇ ਜੇਠੂ ਆੜ ਜਾਂ ਇੱਥੇ ਕੋਈ ਮੱਖਣਵੰਡੀ ਤੋਂ ਤੇਰਾ ਕੋ ਨੁਕਸਾਨ ਕਰਨ ਗਿਆ ਉੱਥੇ ਜਾਂ ਇੱਥੇ ਕੋਈ ਅੱਤਵਾਦੀ ਜੇ ਪੈਦਾ ਕੀਤੇ ਆ ਬਲ ਅੱਤਵਾਦ ਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਰੂਸ ਕੱਢ ਰੱਖਿਆ ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾ ਕਰ ਸਕਦਾ ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਆ ਉਹਦੇ ਵੀ ਦਿਵਾਲੇ ਹੋਏ ਨੇ ਇਹ ਜਿਹੜੇ ਸਾਡੇ ਦਿਵਾਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦੇ ਆ ਉਹ ਜਾ ਕੇ ਸਾ ਜਿਹੜੇ ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ ਇੱਕ ਗੱਲ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁੰਣ-ਚੁੰਣ ਕੇ ਮਾਰਿਆ ਪੁੱਛ-ਪੁੱਛ ਕੇ ਮਾਰਿਆ ਸੋ ਇਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ ਗਰੀਬੀ ਦੇ ਮੰਗਾਈ ਦੇ ਭੁੱਖਮਰੀ ਦੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ ਉਹਨੂੰ ਆਪਣੇ ਨੂੰ ਗਾਂਹ ਬਦਨ ਦੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਸਾਡੇ ਦੇਸ਼ ਦੇ ਸਿਵਲਿੰਗ ਦੇ ਉੱਤੇ ਹਮਲੇ ਕਰੇ ਕੁਝਲਾ ਸਰ ਪੈਨਿਕ ਬੜੀ ਹੈ ਲੋਕਾਂ ਦੇ ਵਿੱਚ ਪੈਨਿਕ ਦੇਖੋ ਝਗੜਾ ਤਾਂ ਕਿਤੇ ਘਰ ਚ ਹੋਵੇ ਉਹਦੀ ਹੋ ਜਾਂਦੀ ਹੈ ਤੇ ਜਦ ਜੰਗ ਦਾ ਮੌਲਵੇ ਮਾੜੀ ਮੋਟੀ ਤੇ ਹੁੰਦੀ ਹੈ ਪਰ ਫਿਰ ਵੀ ਤੁਸੀਂ ਵੇਖੋ ਨਾ ਲੋਕ ਸਾਡੇ ਵਾਲੇ ਦਿਨ ਚੱਕਣ ਨੂੰ ਫਿਰਦੇ ਮਜਾਇਲ ਨੂੰ ਮੋੜਿਆਂ ਤੇ ਆਉਂਦੇ ਅਸੀਂ ਚੁੱਕ ਕੇ ਲੈ ਜੰਨੇ ਆ ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ ਇਹਨਾਂ ਦੇ ਤੁਸੀਂ ਗੱਲ ਇੱਕ ਬਖਰੇ ਤਰੀਕੇ ਦੀ ਕੌਮ ਹੈ ਉਹਦੇ ਉਹਨਾਂ ਨੂੰ ਬੜੇ ਯੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ ਇਹ ਨਹੀਂਗਾ ਚੀਜ਼ ਆਪਾਂ ਕਰਨੀ ਸਰ ਜਿਵੇਂ ਕੱਲ ਪੰਜ ਧਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ ਉਸ ਤੋਂ ਬਾਅਦ ਬਲੈਕਆਊਟ ਵੀ ਹੋ ਗਈ ਕੀ ਉਹ ਇਹ ਨਾਲ ਰਿਲੇਟਡ ਹੈ ਸਮਝ ਨਹੀਂ ਆ ਰਹੀ ਇਹ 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 ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ ਪ੍ਰਸ਼ਾਸਨ ਦੇ ਸਕਦਾ ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ ਹੁਣ ਉਹ ਵਾਹ ਚ ਗੱਲਾਂ ਬਣਾ ਦੋ ਉਹਦਾ ਕੋਈ ਮਤਲਬ ਹੀ ਨਹੀਂ ਬਣਦਾ ਜੇ ਕੋਈ ਚੀਜ਼ ਹੁਣ ਤਸਵੀਰ ਤੱਕ ਸਾਨੂੰ ਨਹੀਂ ਪਤਾ ਹੁਣ ਜਦੋਂ ਅਸੀਂ ਆ ਕੇ ਆ ਕੇ ਵੇਖੀ ਵੀ ਵਾਕਿਆ ਇਹ ਮਿਸਾਈਲ ਦਾ ਟੁਕੜਾ ਹੈ ਜਿਵੇਂ ਸੰਧੀਰ ਕਲਾਂ ਚ ਵੀ ਡਿੱਗੀ ਹੈ ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ ਦੇਖੋ ਦੁਸ਼ਮਨ ਦਾ ਕਹਾਦਾ ਗੁੱਸਾ ਕਰਨਾ ਉਹ ਨਹੀਂ ਤਾਂ ਨਹੀਂ ਕੰਮ ਕਰਨੇ ਨੇ ਉਹ ਸਿਵਲਿਅਨ ਨੂੰ ਟਾਰਗੇਟ ਕਰ ਰਿਹਾ ਹੈ ਤੁਹਾਨੂੰ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ ਲੋਕ ਜਿਹੜੇ ਉਹਨਾਂ ਨੂੰ ਪਹਿਲਾਂ ਹੀ ਬਰੀਫ ਕਰ ਦੇਣਾ ਚਾਹੀਦਾ ਬਿਲਕੁਲ ਪ੍ਰਸ਼ਾਸਨ ਨੂੰ ਹਰ ਘੰਟੇ 2-4 ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱ ਲੋਕੀ ਇਹਦੀ ਜਾਣਕਾਰੀ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਗੱਲ ਦੀ ਪਰ ਲੋਕਾਂ ਨੂੰ ਇੱਕੋ ਹੀ ਬੇਨਤੀ ਆਪਣੇ ਘਰਾਂ ਚ ਰਹੋ ਆਪਣੇ ਆਣ ਗਵਾਂਢ ਦੇ ਨਾਲ ਚਾਹ ਪਾਣੀ ਪੀਓ ਜਿਹਦੇ ਨਾਲ ਨਹੀਂ ਬੋਲਦੇ ਉਹਦੇ ਨਾਲ ਵੀ ਬੋਲੋ ਇਹ ਜਿਹੜੇ ਗਵਾਂਢੀ ਰਿਸ਼ਤੇ ਪਹਿਲੋਂ ਕੰਮ ਹੋਣੇ ਆ ਰਿਸ਼ਤੇਦਾਰ ਤੇ ਦੂਰ ਐ ਭੈਣ ਭਰਾ ਵੀ ਦੂਰ ਹੋਣੇ ਆ ਤੇ ਜੰਗ ਦੇ ਮਹੌਲ ਜਿਦੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੋਣਾ ਜੇ ਕੋਈ ਹੁੰਦਾ ਵੀ ਆ ਤੇ ਤੁਸੀਂ ਇਸ ਕਰਕੇ ਆ ਜਿਹੜੇ 2 4 10 ਦੇਣੇ ਇਹਦੇ ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ ਠੀਕ ਹੈ